ज़िंदगी एक पल है, आज है ना कल है। जी लो इसको इस तरह कि जो भी आपको मिले वो यही कहे, बस यही मेरी ज़िंदगी का सबसे हसीन पल है।
ਬਚਪਨ ਇੱਕ ਅਜਿਹੀ ਕਿਤਾਬ ਹੈ ਜਿਸ ਦਾ ਹਰ ਪੰਨਾ ਖੋਲ੍ਹਦੇ ਹੀ ਬਚਪਨ ਦੀਆਂ ਯਾਦਾਂ ਸਾਡੀਆਂ ਅੱਖਾਂ ਮੂਹਰੇ ਫਿਲਮ ਦੀ ਤਰ੍ਹਾਂ ਘੁੰਮਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਦਿਲ ਮੁਸਕਰਾ ਉੱਠਦਾ ਹੈ। ਭਾਵੇਂ ਉਹ ਬੀਤੇ ਦਿਨ ਸਾਡੀ ਜ਼ਿੰਦਗੀ 'ਚ ਮੁੜ ਕਦੇ ਵਾਪਸ ਨਹੀਂ ਪਰਤਦੇ, ਪਰ ਉਹਨਾਂ ਦੀਆਂ ਯਾਦਾਂ ਸਾਡਾ ਜ਼ਿੰਦਗੀ ਭਰ ਸਾਥ ਨਹੀਂ ਛੱਡਦੀਆਂ। ਇਹ ਉਹ ਸਮਾਂ ਸੀ ਜਦੋਂ ਅਸੀਂ ਆਪਣੀਆਂ ਛੋਟੀਆਂ-ਛੋਟੀਆਂ ਖੁਆਇਸ਼ਾਂ ਵਿੱਚ ਹੀ ਜ਼ਿੰਦਗੀ ਦਾ ਖੂਬ ਆਨੰਦ ਮਾਣਦੇ ਸੀ ਅਤੇ ਉਸ ਦੇ ਮੁਕਾਬਲੇ ਅੱਜ ਦੇ ਦੌਰ ਦੀ ਭੱਜ ਨੱਠ ਨੇ ਸਾਡੇ ਦਿਲਾਂ ਤੇ ਦਿਮਾਗ ਦੇ ਸਕੂਨ ਨੂੰ ਪਤਾ ਨਹੀਂ ਕਿੱਧਰ ਉਡਾਰੀਆਂ ਮਰਵਾ ਦਿੱਤੀਆਂ ਨੇ। ਪਰ ਫਿਰ ਵੀ ਕੁਝ ਬਚਪਨ ਦੇ ਅਜਿਹੇ ਦੋਸਤ ਹੁੰਦੇ ਨੇ ਜੋ ਉਹਨਾਂ ਯਾਦਾਂ ਨੂੰ ਸੰਭਾਲਣ ਦਾ ਯਤਨ ਕਰਦੇ ਨੇ। ਅਜਿਹੀ ਹੀ ਇੱਕ ਮਿਸਾਲ ਕਾਇਮ ਕੀਤੀ ਤਪਾ ਪਰਿਵਾਰ ਸਭਾ ਨੇ, ਜੋ ਸਮੇਂ-ਸਮੇਂ ਸਿਰ ਆਪਣੇ ਬਚਪਨ ਦੇ ਦੋਸਤਾਂ ਦੇ ਨਾਲ ਮਿਲ ਕੇ ਬੈਠਦੇ, ਕੁਝ ਸਮੇਂ ਲਈ ਮਨ ਨੂੰ ਸਕੂਨ ਦੇਣ ਦਾ ਉਪਰਾਲਾ ਕਰਦੇ ਰਹਿੰਦੇ ਨੇ। ਇਹ ਸਭਾ ਉਹ ਹੈ ਜੋ ਵਿਅਕਤੀ ਤਪਾ ਮੰਡੀ ਤੋਂ ਆਪਣੇ ਕੰਮਕਾਜ ਜਾਂ ਕਿਸੇ ਹੋਰ ਰੁਜ਼ਗਾਰ ਲਈ ਬਠਿੰਡਾ ਸ਼ਹਿਰ ਆ ਕੇ ਵਸੇ ਹਨ। ਆਓ ਹੁਣ ਦੇਖਦੇ ਹਾਂ ਤਪਾ ਪਰਿਵਾਰ ਸਭਾ ਦੀ ਇਹ ਰਿਪੋਰਟ, ਜਿਸ ਨੂੰ ਕੈਮਰਾਬੱਧ ਕੀਤਾ ਹੈ ਸੱਤਪਾਲ ਮਾਨ ਨੇ।
ਮੈਂ ਪ੍ਰੋਫੈਸਰ ਗਿਆਨ ਗੋਇਲ ਤਪਾ ਪਰਿਵਾਰ ਸਭਾ ਦੇ ਬਿਹਾਫ 'ਤੇ ਕੋਈ ਗੱਲ ਕਰਨੀ ਚਾਹੁੰਦਾ। ਇੱਕ ਦੋ ਗੱਲਾਂ ਖਾਸ ਨੇ। ਸਭਾ ਸਾਡੀ ਬਣੀ ਨੂੰ ਤਾਂ 5-6 ਸਾਲ ਹੋ ਗਏ, ਪਰ ਵਿੱਚੋਂ ਦੀ 2-3 ਸਾਲ ਅਸੀਂ ਕੋਈ ਕੰਮ ਨਹੀਂ ਕੀਤਾ। ਹੁਣ ਅਸੀਂ ਫੇਰ ਇਸ ਨੂੰ ਰਿਵਾਈਵ ਕੀਤਾ ਹੈ। ਰਿਵਾਈਵ ਤਾਂ ਪਹਿਲਾਂ ਪੁਰਾਣੇ ਸਿਸਟਮ 'ਚ ਅਸੀਂ ਮੰਥਲੀ ਮੀਟਿੰਗ ਕਰਦੇ ਹੁੰਦੇ ਸੀ, ਪਰ ਉਸ ਨੂੰ ਥੋੜ੍ਹਾ ਜਿਹਾ ਅਸੀਂ ਚੇਂਜ ਕਰ ਲਿਆ ਕਿ ਮੀਟਿੰਗ ਰੈਗੂਲਰ ਹੋਵੇ। ਰੈਗੂਲਰ ਇਸ ਤਰ੍ਹਾਂ ਰੱਖਿਆ ਹੈ ਕਿ ਅਸੀਂ ਚਾਹ ਦੇ ਪ੍ਰੋਗਰਾਮ 'ਤੇ ਮਹੀਨੇ 'ਚ ਦੋ ਵਾਰ ਮਿਲਿਆ ਕਰਾਂਗੇ। ਉਹ ਪਹਿਲਾ ਸ਼ਨੀਵਾਰ ਤੇ ਤੀਜਾ ਸ਼ਨੀਵਾਰ ਹੋਏਗਾ। ਡੇਟ ਜਿਹੜੀ ਮਰਜ਼ੀ ਹੋ ਸਕਦੀ ਹੈ। 8 ਵਜੇ ਅਸੀਂ ਇਸ ਜਗ੍ਹਾ 'ਤੇ ਹੀ ਚਾਹ ਪ੍ਰੋਗਰਾਮ ਸਾਡਾ, ਚਾਹ ਦਾ ਇੱਕ ਸਾਡਾ ਬਹਾਨਾ ਹੈ, ਐਕਚੁਅਲੀ ਤਾਂ ਸਾਡੀ ਉਹ ਮੀਟਿੰਗ ਹੋਇਆ ਕਰੇਗੀ। ਤਪਾ ਪਰਿਵਾਰ ਸਭਾ ਦੇ 30 ਕੁ ਮੈਂਬਰ ਸਾਡੇ ਕੋਲ ਰਜਿਸਟਰਡ ਹੈ। ਉਸ ਤੋਂ 10 ਆ ਜਾਣ, 15 ਆ ਜਾਣ, 20 ਆ ਜਾਣ, ਜਿੰਨੇ ਵੀ ਆਏ, ਅਸੀਂ ਉਹਨਾਂ ਦੀ ਇੱਕ ਮੀਟਿੰਗ ਹਰ ਸ਼ਨੀਵਾਰ, ਮਤਲਬ ਹਰ ਪਹਿਲਾ ਸ਼ਨੀਵਾਰ, ਮਹੀਨੇ ਦਾ ਪਹਿਲਾ ਸ਼ਨੀਵਾਰ ਤੇ ਤੀਸਰਾ ਸ਼ਨੀਵਾਰ ਨੂੰ ਮਿਲਿਆ ਕਰਾਂਗੇ। ਉਸ ਦੇ ਵਿੱਚ ਪਿਛਲੀ ਮੀਟਿੰਗ 'ਚ ਇਹ ਵੀ ਫੈਸਲਾ ਹੋਇਆ ਸੀ ਕਿ ਅਸੀਂ ਕੋਈ ਬਾਹਰ ਆਊਟਿੰਗ 'ਤੇ ਕੋਈ ਸ਼ਾਰਟ ਪ੍ਰੋਗਰਾਮ ਹੋ ਸਕਦਾ ਹੈ ਜਾਂ ਕੋਈ ਲੰਬਾ ਹੋ ਸਕਦਾ ਹੈ। ਤਾਂ ਮੈਂਬਰਾਂ ਦੀ ਕੁਛ ਸੁਜੈਸ਼ਨ ਸੀ ਕਿ ਪਹਿਲਾਂ ਸ਼ਾਰਟ ਦਾ ਇੱਕ ਲਗਾ ਕੇ ਦੇਖਿਆ ਜਾਵੇ, ਇੱਕ ਦੋ ਦਿਨਾਂ ਦਾ ਕੋਈ ਟੂਰ ਪ੍ਰੋਗਰਾਮ ਬਣਾਇਆ ਜਾਵੇ। ਤਾਂ ਡਾਕਟਰ ਸੁਤੰਤਰ ਗੁਪਤਾ ਜੀ ਨੇ ਸਾਨੂੰ ਸੁਜੈਸਟ ਕੀਤਾ ਸੀ, ਅਸੀਂ ਮਿਲਦੇ ਰਹੀਏ। ਇਹ ਉਹ ਪਰਿਵਾਰ ਹੈ ਜਿਹੜਾ ਤਪੇ ਦੇ ਲੋਕਾਂ ਦਾ ਹੈ। ਤਪੇ ਦੇ ਜੰਮਪਲ ਲੋਕ ਨੇ, ਜਾਂ ਤਾਂ ਕਿਸੇ ਨੌਕਰੀ ਦੇ ਕਰਕੇ ਜਾਂ ਕਿਸੇ ਬਿਜ਼ਨਸ ਦੇ ਕਰਕੇ ਜਾਂ ਕੋਈ ਵੀ ਹੋਰ ਕਾਰਨ ਉਹਨਾਂ ਦਾ ਹੋ ਸਕਦਾ ਹੈ, ਜਿਸ ਕਰਕੇ ਉਹ ਬਠਿੰਡੇ ਸੈਟਲ ਹੋ ਗਏ। ਤਾਂ ਅਸੀਂ ਉਹਨਾਂ ਨੂੰ ਆਪਸੀ ਮਿਲਾਉਣ ਦੇ ਲਈ, ਅਸੀਂ ਇੱਕ ਦੂਜੇ ਨੂੰ ਜਾਣਦੇ ਹਾਂ ਵੀ ਕਿਹੜੀ ਫੈਮਿਲੀ ਨਾਲ ਸੰਬੰਧ ਰੱਖਦਾ ਹੈ, ਕਿ ਕੌਣ ਲੋਕ ਨੇ, ਕੀ ਕੰਮ ਕਰਦੇ ਹੈ। ਇਹ ਉਹ ਪਿਆਰ ਵਧਾਉਣ ਦੇ ਲਈ ਅਸੀਂ, ਕਿਉਂਕਿ ਬਠਿੰਡਾ ਸ਼ਹਿਰ 'ਚ ਕੋਈ ਇੱਕ ਦੂਜੇ ਨੂੰ ਨਹੀਂ ਪੁੱਛਦਾ, ਅਸੀਂ ਉਹ 25-30 ਲੋਕ ਮਿਲਦੇ ਰਹੀਏ, ਅਸੀਂ ਇੱਕ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾਇਆ ਹੋਇਆ। ਅੱਜ ਕੁਝ ਲੋਕ ਸਾਡੇ, ਕੁਝ ਮੈਂਬਰ ਸਾਡੇ ਕਿਸੇ ਕਾਰਨ ਕਰਕੇ ਬਾਹਰ ਗਏ ਹੋਏ ਹੈ। ਜਿੰਨੇ ਕੁ ਮੈਂਬਰ ਆਏ ਹੈ, ਮੈਂ ਉਹਨਾਂ ਨੂੰ ਇੰਟਰੋਡਿਊਸ ਤੁਹਾਨੂੰ ਕਰਾ ਦਿੰਦਾ ਜਾਂ ਮਿਲਾ ਦਿੰਦਾ। ਡਾਕਟਰ ਸੁਤੰਤਰ ਗੁਪਤਾ ਜੀ ਨੇ, ਇਹ ਜ਼ਿਆਦਾ ਸਾਡੇ ਐਕਟਿਵ ਮੈਂਬਰ ਨੇ, ਆਰਗੇਨਾਈਜ਼ ਕਰਦੇ ਨੇ। ਮੰਗਤ ਰਾਏ ਜੀ ਨੇ, ਰਕੇਸ਼ ਗੁਪਤਾ ਜੀ ਬੈਂਕ ਚੋਂ ਰਿਟਾਇਰ ਹੋਏ ਆ ਪਿਛਲੇ ਮਹੀਨੇ। ਮਿੱਤਲ ਸਾਹਿਬ ਹੈ, ਦਵਾਈਆਂ ਦਾ ਕੰਮ ਕਰਦੇ ਆ, ਰਜਿੰਦਰ ਮਿੱਤਲ। ਸ਼ਾਮ ਲਾਲ ਜੀ ਨੇ। ਇੱਧਰ ਸਾਡੇ ਪ੍ਰੇਮ ਭਾਰਤੀ ਜੀ ਕਾਫੀ ਸਰਗਰਮ ਸਮਾਜਿਕ ਬੰਦੇ ਨੇ, ਸੋਸ਼ਲ ਦੇ ਕੰਮ ਕਾਫੀ ਕਰਦੇ ਆਏ ਆ, ਤਪੇ ਵੀ ਕਰਦੇ ਆਏ ਆ। ਹੁਣ ਅਸੀਂ ਇਹਨਾਂ ਨੂੰ ਬਠਿੰਡਾ ਲੈਵਲ ਤੇ ਵੀ ਐਸਟੈਬਲਿਸ਼ ਕਰ ਰਹੇ ਹਾਂ ਕਿ ਤਾਂ ਕਿ ਇਹ ਸੇਵਾ ਕੰਟੀਨਿਊ ਕਰਨ। ਧਾਲੀਵਾਲ ਸਾਹਿਬ ਨੇ ਸਾਡੇ, ਇਰੀਗੇਸ਼ਨ ਚੋਂ ਐਸਈ ਰਿਟਾਇਰ ਹੋਏ ਨੇ, ਪਰ ਹੁਣ ਇਹ ਸਾਡੇ ਮੈਂਬਰ ਨੇ, ਐਕਟਿਵ ਮੈਂਬਰ ਨੇ, ਹਰ ਮੀਟਿੰਗ 'ਚ ਆਉਂਦੇ ਨੇ। ਤੇ ਮੈਂ ਗਿਆਨ ਚੰਦ ਗੋਇਲ, ਧੰਨਵਾਦ, thank you. ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਮਿਲਾਉਣਾ ਚਾਹੀਦਾ ਸੀ, ਉਸ ਨੂੰ ਸਭ ਤੋਂ ਬਾਅਦ ਚ ਮਿਲਾ ਰਿਹਾ। ਸੱਤਪਾਲ ਮਾਨ ਜੀ ਨੇ, ਬਠਿੰਡਾ ਦੀ ਖਾਸ ਜਿਹੜੀ ਹੈ ਇੱਕ ਸ਼ਖਸੀਅਤ ਨੇ, ਸਮਾਜਿਕ ਦੇ ਲਈ ਜਾਂ ਦੂਜੇ ਖੇਤਰਾਂ ਦੇ ਲਈ, ਪ੍ਰੈਸ ਰਿਪੋਰਟਰ, ਪਤਾ ਨਹੀਂ ਕੀ ਕੀ ਕੰਮ ਕਰਦੇ ਆ, ਸਾਨੂੰ ਤਾਂ ਯਾਦ ਹੀ ਨਹੀਂ ਰਹਿੰਦਾ, ਇਹ ਦੱਸਦੇ ਰਹਿੰਦੇ ਆ। ਤੇ ਇਹ ਸਾਡੇ ਤਪੇ ਦੇ ਮੈਂਬਰ ਨੇ, ਤਪੇ ਤੋਂ ਆਏ ਕੇ ਇੱਥੇ ਇਸ ਤਰ੍ਹਾਂ ਦਾ ਕੰਮ ਕਰਦੇ ਨੇ ਇਹ। ਪਰ ਸਾਡੀ ਇਹ ਹਰ ਮੀਟਿੰਗ ਦੇ ਵਿੱਚ ਸਾਡੀ ਫੋਟੋ ਖਿੱਚ ਕੇ ਲੈ ਕੇ ਜਾਂਦੇ ਆ, ਪਤਾ ਨਹੀਂ ਕਿੱਥੇ ਪਾਉਂਦੇ ਆ, ਕਿੱਥੇ ਨਹੀਂ ਪਾਉਂਦੇ, ਇਹ ਸਾਨੂੰ ਨਹੀਂ ਪਤਾ।